ਤਕਰੀਬਨ ਦਸ ਦਿਨਾਂ ਤੋਂ ਬਹੁਤ ਮਾੜੀ ਤਰਸਯੋਗ ਹਾਲਤ ਬਣੀ ਹੋਈ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਹੌਲੀ ਹੌਲੀ ਸੁਧਾਰ ਹੋ ਰਿਹਾ ਤੇ ਅਸੀਂ ਸੁੱਕੇ ਰਾਸ਼ਨ ਦੀ ਜਿਹੜੀ ਹੈ ਜੀ ਉਹ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਪੈਂਤੀ ਕਿਲੋ ਦਾ weight ਹੈ ਜੀ ਰਾਸ਼ਨ ਦਾ ਔਰ ਇੱਕੀ ਆਈਟਮਾਂ ਨੇ ਉਹਦੇ ਵਿੱਚ। ਉਸ ਤੋਂ ਇਲਾਵਾ ਹਰਾ ਚਾਰਾ ਔਰ ਪੀਣ ਵਾਲਾ ਪਾਣੀ ਜਿਹੜਾ ਜੀ, ਮੱਛਰਦਾਨੀਆਂ, ਮੰਜੇ ਤੇ ਵੱਡੀ ਗਿਣਤੀ ਦੇ ਵਿੱਚ ਅਸੀਂ ਦਵਾਈਆਂ ਜਿਹੜੀਆਂ ਨੇ ਉਹਦਾ ਵੀ ਪ੍ਰਬੰਧ ਕੀਤਾ ਜੀ, ਤਾਂ ਕਿ ਲੋੜਵੰਦ ਜਿਹੜੇ ਨੇ, ਜਿਵੇਂ ਪਟਿਆਲਾ ਸ਼ਹਿਰ ਜਿੱਥੇ ਨੀਵਾਂ ਏਰੀਆ ਜੀ, ਸਮਾਣਾ ਵਿਧਾਨ ਸਭਾ, ਸ਼ੁਤਰਾਣਾ ਵਿਧਾਨ ਸਭਾ, ਸਮਾਣਾ ਵਿਧਾਨ ਸਭਾ, ਘਨੌਰ ਵਿਧਾਨ ਸਭਾ, ਐਮ ਐਲ ਏ ਸਾਹਿਬ ਨੂੰ ਪੁੱਛ ਕੇ, ਡੀ ਸਾਹਿਬ ਨੂੰ ਪੁੱਛ ਕੇ ਜਿੱਥੇ ਵੀ ਲੋੜ ਹੈ ਉੱਥੇ ਅਸੀਂ ਜਿਹੜੀ ਆ ਉਹ ਮਦਦ ਅਸੀਂ ਕਰ ਰਹੇ
ਤੇ ਕਿਹੜੇ ਕਿਹੜੇ ਰਾਸ਼ਨ ਦੇ ਵਿੱਚ ਕੀ ਕੁਛ ਹੈਗਾ ਜੀ ਜਿਹੜਾ ਪ੍ਰੋਵਾਈਡ?
ਹਾਂ। ਰਾਸ਼ਨ ਦੇ ਵਿੱਚ ਕਾਫੀ ਆਈਟਮਾਂ ਨੇ ਜੀ, ਮੈਂ ਤੁਹਾਨੂੰ ਦੱਸ ਦਿੰਦਾ ਜੀ। ਇਹਦੇ ਵਿੱਚ ਤਿੰਨ ਕਿਸਮ ਦੀਆਂ ਦਾਲਾਂ ਨੇ ਜੀ, ਮੂੰਗੀ ਦੀ ਦਾਲ, ਛੋਲਿਆਂ ਦੀ ਦਾਲ, ਮਸਰੀ ਦਾਲ, ਹਰੀ ਮੂੰਗੀ ਹੈ ਜੀ। ਆਟਾ ਦਸ ਕਿਲੋ ਆ, ਚੀਨੀ ਢਾਈ ਕਿਲੋ ਆ, ਚਾਹ ਪੱਤੀ ਇੱਕ ਢਾਈ ਸੌ ਗ੍ਰਾਮ ਆ, ਸੁੱਕਾ ਦੁੱਧ ਢਾਈ ਸੌ ਗ੍ਰਾਮ ਆ, ਪਿਆਜ਼ ਪੰਜ ਕਿਲੋ ਆ, ਆਲੂ ਪੰਜ ਕਿਲੋ ਆ, ਇੱਕ ਨਮਕ ਦਾ ਪੈਕਟ ਹੈ ਜੀ, ਹਲਦੀ ਢਾਈ ਸੌ ਗ੍ਰਾਮ ਹੈ, ਲਾਲ ਮਿਰਚ ਜਿਹੜੀ ਢਾਈ ਸੌ ਗ੍ਰਾਮ ਆ, ਰਿਫਾਈਨਡ ਇੱਕ ਲੀਟਰ ਹੈ, ਸਰ੍ਹੋਂ ਦਾ ਤੇਲ ਇੱਕ ਲੀਟਰ ਹੈ, ਸਰਫ ਦਾ ਇੱਕ ਕਿਲੋ ਪੈਕਟ ਹੈ ਜੀ, ਸਾਬਣ ਇੱਕ ਨਹਾਉਣ ਵਾਲੀ, ਇੱਕ ਕੱਪੜੇ ਧੋਣ ਵਾਲੀ ਸਾਬਣ ਹੈ ਜੀ, ਚਾਵਲ ਤਿੰਨ ਕਿਲੋ ਨੇ, ਕਛੂਆ ਛਾਪ ਇੱਕ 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 ਹੈ ਜੀ, ਔਰ ਟੂਥਪੇਸਟ ਇੱਕ ਹੈ ਜੀ, ਇੱਕ ਸਬਜ਼ੀ ਦੇ ਪਕੌੜੇ ਔਰ ਇੱਕ ਮਾਚਿਸ ਜਿਹੜੀ ਹੈ ਜੀ ਨਾਲ, ਔਰ ਕੁਛ ਕੈਂਡਲਾਂ ਵੀ ਅਸੀਂ ਜਿਹੜੀਆਂ ਨੇ ਸਾਨੂੰ ਨਗਰ ਕੌਂਸਲ ਨਾਭਾ ਵੱਲੋਂ ਦਿੱਤੀਆਂ ਗਈਆਂ ਨੇ ਜੀ, ਉਹ ਕੈਂਡਲਾਂ ਵੀ ਅਸੀਂ ਦੇ ਰਹੇ ਹਾਂ, ਕਿਉਂਕਿ ਬਿਜਲੀ ਕਈ ਜਗ੍ਹਾ 'ਤੇ ਹੈ ਨਹੀਂ, ਰਾਤ ਨੂੰ ਚਾਨਣਾ ਹੋਵੇ ਜਿਹੜਾ। ਅਤੇ ਇਹ ਸਾਰਾ ਕੁਛ ਜਿਹੜਾ ਜੀ ਮੈਂ ਆਪਣੀ ਤਨਖਾਹ 'ਚੋਂ ਇੱਕ ਲੱਖ ਰੁਪਇਆ ਔਰ ਬਾਕੀ ਸੰਗਤ ਦੇ ਸਹਿਯੋਗ ਦੇ ਨਾਲ, ਨਾਭਾ ਦੇ ਲੋਕ ਬਹੁਤ ਦਰਿਆ ਦਿਲ ਨੇ ਜੀ, ਬਹੁਤ ਖੁੱਲ੍ਹੇ ਦਿਲ ਨਾਲ ਸੇਵਾ ਕਰ ਰਹੇ ਆ। ਸਾਡਾ ਟਾਰਗੇਟ ਹੈ ਜੀ ਅਸੀਂ ਦੋ ਹਜ਼ਾਰ ਪੈਕਟ ਜਿਹੜਾ ਜੀ, ਇੱਕ ਪੈਕਟ ਜਿਹੜਾ ਜੀ ਦੋ ਹਜ਼ਾਰ ਰੁਪਏ ਦਾ ਬਣਦਾ ਔਰ ਦੋ ਹਜ਼ਾਰ ਪੈਕਟ ਵਾਸਤੇ ਚਾਲੀ ਲੱਖ ਰੁਪਏ ਦਾ ਬਜਟ ਜਿਹੜਾ ਬਣਦਾ। ਉਹਦੇ ਵਿੱਚ ਸੰਗਤ ਦਾ ਬਹੁਤ ਸਹਿਯੋਗ, ਆਟਾ ਸੰਗਤ ਲੈ ਕੇ ਆ ਰਹੀ ਹੈ, ਚੌਲ ਲੈ ਕੇ ਆ ਰਹੀ ਹੈ, ਸਬਜ਼ੀਆਂ ਲੈ ਕੇ ਆ ਰਹੇ ਨੇ, ਸੁੱਕਾ ਦੁੱਧ ਲੈ ਕੇ ਆ ਰਹੇ ਨੇ, ਸਰ੍ਹੋਂ ਦੇ ਤੇਲ ਦੀਆਂ ਬੋਤਲਾਂ, ਰਿਫਾਈਨਡ ਦੀਆਂ ਬੋਤਲਾਂ, ਸੰਗਤ ਬਹੁਤ ਕੁਛ ਕਰ ਰਹੀ ਹੈ। ਇਹਦੀ ਸਾਰੀ ਜਿਹੜੀ ਕੀਮਤ ਹੈ ਜੀ ਉਹ ਇੰਨੀ ਬਣਦੀ ਹੈ। ਸਾਡੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਸੰਗਤ ਦੇ ਸਹਿਯੋਗ ਦੇ ਨਾਲ ਕਿ ਇਸ ਮਾੜੇ ਸਮੇਂ ਦੇ ਵਿੱਚ ਹਰੇਕ ਲੋੜਵੰਦ ਦੀ ਮਦਦ ਜਿਹੜੀ ਉਹ ਕੀਤੀ ਜਾਵੇ। ਖੁਸ਼ੀ ਹੈ ਕਿ ਪ੍ਰਸ਼ਾਸਨ ਜਿਹੜਾ ਨਾਭੇ ਦਾ, ਜੇ ਮੈਂ ਗੱਲ ਕਰਾਂ ਐਸ ਡੀ ਐਮ ਨਾਭਾ ਤਰਸੇਮ ਚੰਦ ਜੀ ਦੀ, ਬਹੁਤ ਕਾਬਲੇ ਤਾਰੀਫ ਕੰਮ ਕਰ ਰਹੇ ਆ। ਔਰ ਹੁਣ ਉਹਨੇ ਸਾਡੇ ਮੈਡਮ ਅੰਕਿਤਾ ਅਗਰਵਾਲ ਜੀ ਜਿਹੜੇ ਕਿ ਨਵੇਂ ਤਹਿਸੀਲਦਾਰ ਆਏ ਨੇ, ਵੱਡੇ ਤਹਿਸੀਲਦਾਰ ਨੇ, ਔਰ ਇਹਨਾਂ ਨੇ ਸਪੈਸ਼ਲ ਕਿਹਾ ਜੀ ਕਿ ਅਸੀਂ ਵੀ ਜਿਹੜਾ ਜੀ ਸਹਿਯੋਗ ਕਰਨਾ ਚਾਹੁੰਦੇ ਹਾਂ ਔਰ ਸਪੈਸ਼ਲ ਇਹ ਸਮਾਂ ਜਿਹੜਾ ਜੀ ਕੱਢ ਕੇ ਆਏ ਆ। ਅਨੁਦੀਪ ਸ਼ਰਮਾ ਜੀ ਮੈਡਮ ਜਿਹੜੇ ਨੇ ਨਾਇਬ ਤਹਿਸੀਲਦਾਰ ਨੇ, ਮੈਨੂੰ ਖੁਸ਼ੀ ਹੈ ਕਿ ਇਹ ਵੀ ਐਜ਼ ਏ ਪ੍ਰਸ਼ਾਸਨਿਕ ਤੌਰ ਤੇ ਤਹਿਸੀਲਦਾਰ ਹੋਣ ਦੇ ਨਾਤੇ ਔਰ ਐਜ਼ ਏ ਇਨਸਾਨੀਅਤ ਇਹ ਬਿਲਕੁਲ ਨਾਲ ਖੜੇ ਨੇ। ਇਹ ਕਹਿੰਦੇ ਜੀ ਅਸੀਂ ਲੋੜਵੰਦ ਜਿਹੜੇ ਪਰਿਵਾਰ ਨੇ, ਅਸੀਂ ਵੀ ਸਹਿਯੋਗ ਦੇ ਵਿੱਚ ਹਾਂ ਔਰ ਸਾਡੀਆਂ ਦੁਆਵਾਂ ਉਹਨਾਂ ਦੇ ਨਾਲ ਨੇ, ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ
ਚੰਨੀ ਸਾਹਿਬ ਅੱਜ ਇੱਥੇ ਨਾਭਾ ਜੇਲ੍ਹ ਵਿਜ਼ਿਟ ਕਰਕੇ ਗਏ ਨੇ, ਅਹ ਕਿਸ ਤਰ੍ਹਾਂ ਦੇ ਦਿਓ? ਕਹਿੰਦੇ ਹੜ੍ਹ ਪੀੜਤਾਂ ਲਈ ਪੰਜਾਬ ਸਰਕਾਰ ਨੇ ਕੁਝ ਵੀ ਨਹੀਂ ਕੀਤਾ, ਕਿਵੇਂ ਜੱਜ ਕਰਦੇ ਹੋ?
ਹਾਂ। ਦੇਖੋ, ਜਦੋਂ ਚੰਨੀ ਸਾਹਿਬ ਆਪ ਚੀਫ ਮਿਨਿਸਟਰ ਸੀਗੇ, ਤਿੰਨ ਮਹੀਨੇ ਰਹੇ ਜੀ ਉਹ, ਤੇ ਉਹਨਾਂ ਦੀ ਕਾਰਜਕਾਰੀ ਜਿਹੜੀ ਹੈ ਉਹ ਸਾਰਾ ਪੰਜਾਬ ਜਾਣਦਾ। ਤੇ ਚੰਨੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਚੰਨੀ ਸਾਹਿਬ, ਤੁਸੀਂ ਹੜ੍ਹ ਪੀੜਤਾਂ ਲਈ ਕੀ ਕੀਤਾ ਜੀ? ਅਸੀਂ ਤਾਂ ਪਹਿਲਾਂ ਕਿਸਾਨਾਂ ਨਾਲ ਖੇਤਾਂ 'ਚ ਰਹੇ ਹਾਂ, ਠੀਕ ਹੈ ਜੀ, ਉਹਨਾਂ ਦਾ ਪਾਣੀ ਕਢਾਇਆ ਔਰ ਅਸੀਂ ਤਾਂ ਬੰਨ ਬੰਨੇ ਨੇ ਜੀ, ਠੀਕ ਹੈ ਜੀ। ਜਿੱਥੇ ਜਿੱਥੇ ਲੋੜ ਪਈ ਅਸੀਂ ਉੱਥੇ ਸਾਥ ਦਿੱਤਾ ਕਿਸਾਨਾਂ ਦਾ ਵੀ, ਲੋੜਵੰਦਾਂ ਦਾ, ਲੋਕਾਂ ਦੇ ਘਰਾਂ ਜਾ ਕੇ ਬੱਚੇ ਕੱਢੇ ਨੇ ਉਹਨਾਂ ਦੇ ਜਿਹੜੇ ਵਿੱਚ ਸਟਕ ਹੋ ਗਏ ਸੀਗੇ, ਰਾਸ਼ਨ ਦਿੱਤਾ ਉਹਨਾਂ ਨੂੰ। ਤੇ ਹੁਣ ਵੀ ਅਸੀਂ ਆਪਣੇ ਵਿਧਾਨ ਸਭਾ ਫਸਟ ਹੈ ਜੀ ਨਾਭਾ, ਜਿਹੜੇ ਨੇੜੇ ਦੇ ਵਿਧਾਨ ਸਭਾ, ਉੱਥੇ ਅਸੀਂ ਵੱਡੇ ਲੈਵਲ ਤੇ ਅਸੀਂ ਜਿਹੜੀ ਹੈ ਸਮਾਜ ਸੇਵੀ ਦੇ ਕੰਮ ਕਰ ਰਹੇ ਹਾਂ, ਸਮਾਜ ਸੇਵੀ ਸਾਥੀਆਂ ਦੇ ਸਹਿਯੋਗ ਦੇ ਨਾਲ। ਤੇ ਉਹ ਬਿਆਨਬਾਜ਼ੀ ਕਰ ਰਹੇ ਨੇ। ਅੱਜ ਕਿੱਕੀ ਢਿੱਲੋਂ ਨੂੰ ਮੈਨੂੰ ਪਤਾ ਲੱਗਿਆ ਨਾਭਾ ਜੇਲ੍ਹ 'ਚ ਮਿਲਣ ਆਏ ਨੇ ਜੀ, ਠੀਕ ਹੈ, ਉਹਨਾਂ ਦੇ ਸਾਥੀ ਨੇ ਮਿਲਣਾ ਚਾਹੀਦਾ ਜੀ, ਪਰ ਇਹੋ ਜਿਹੇ ਸਮੇਂ ਦੇ ਵਿੱਚ ਜ਼ਿਆਦਾ ਬਿਹਤਰ ਹੁੰਦਾ ਜੇ ਚੰਨੀ ਸਾਹਿਬ ਕਿਤੇ ਕਿਸੇ ਗਰੀਬ ਲੋੜਵੰਦ ਦੀ ਮਦਦ ਕਰਦੇ, ਉਹ ਜ਼ਿਆਦਾ ਬਿਹਤਰ ਸੀਗਾ। ਮੈਂ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਾਹਿਬਾਨ, ਐਮ ਐਲ ਏ ਮੋਗਾ ਡਾਕਟਰ ਅਮਨਦੀਪ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਦੀ ਸਾਰੀ ਟੀਮ ਖੜੀ ਹੈ ਕਿ ਮੋਗੇ ਤੋਂ ਵਿਸ਼ੇਸ਼ ਤੌਰ ਤੇ ਮੈਂ ਬੇਨਤੀ ਕੀਤੀ ਸੀਗੀ ਤੇ ਮੋਗੇ ਤੋਂ ਵਿਸ਼ੇਸ਼ ਤੌਰ ਤੇ ਸਾਢੇ ਤਿੰਨ ਸੌ ਚਾਰ ਸੌ ਦੇ ਆਸ-ਪਾਸ ਪੈਕੇਟ ਆ, ਵੱਡਾ ਟਰੱਕ ਜਿਹੜਾ ਰਾਸ਼ਨ ਦਾ ਵੀਹ ਕਿੱਲੋ ਦਾ ਇੱਕ ਪੈਕੇਟ ਹੈ ਜੋ ਲੈ ਕੇ ਆਏ ਨੇ। ਸੋ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਅੱਗੇ ਤੋਂ ਵੀ ਸਾਰੇ ਸਾਥੀ ਸਹਿਯੋਗ ਕਰਨ, ਕਿਉਂਕਿ ਸਮਾਂ ਐਸਾ ਹੈ ਜੀ, ਜ਼ਿਲ੍ਹਾ ਪਟਿਆਲਾ ਕਾਫੀ ਪ੍ਰਭਾਵਿਤ ਹੈ, ਜ਼ਿਲ੍ਹਾ ਸੰਗਰੂਰ ਵੀ ਅੱਗੇ ਤੁਹਾਨੂੰ ਪਤਾ ਹੀ ਹੈ ਸਾਰੇ ਕਿਤੇ ਪਾਣੀ ਬਹੁਤ ਆਇਆ ਜੀ, ਤੇ ਜਿਹੜੀ ਇਹ ਮਦਦ ਕਰ ਰਹੇ ਆ, ਪਰਮਾਤਮਾ ਜਿਨ੍ਹਾਂ ਨੇ ਵੀ ਮਦਦ ਕੀਤੀ ਹੈ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਸ ਟਾਈਮ ਮੈਂ ਪ੍ਰਸ਼- ਅ, ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਹ ਬੇਨਤੀ ਕਰਾਂਗੀ, ਜਿਵੇਂ ਨਾਭੇ ਦੇ ਲੋਕਾਂ ਨੇ ਐਮਐਲਏ ਸਾਹਿਬ ਦੇ ਨਾਲ ਜੁੜੇ ਅਤੇ ਅੱਗੇ ਹੋ ਕੇ ਲੋਕਾਂ ਨੂੰ, ਜਿਨ੍ਹਾਂ ਕੋਲ ਜਿਹੜੇ ਬੈਟਰ ਆਫ ਨੇ, ਉਹ ਲੋ- ਬਾਕੀ ਲੋਕਾਂ ਦੀ ਹੈਲਪ ਕਰ ਸਕਦੇ ਨੇ। ਇਸੇ ਤਰ੍ਹਾਂ ਮੈਂ ਬਾਕੀ ਲੋਕਾਂ ਨੂੰ ਵੀ ਅਪੀਲ ਕਰਾਂਗੀ ਕਿ ਜਿਨ੍ਹਾਂ ਕੋਲ ਦੇਣ ਦੀ ਸ਼ਮਤਾ ਹੈਗੀ, ਉਹ ਮੂਹਰੇ ਆਉਣ ਤੇ ਜਿਹੜੇ ਲੋਕਾਂ ਕੋਲ ਨਹੀਂ ਹੈਗਾ, ਉਹਨਾਂ ਤੱਕ ਸਮਾਨ ਪਹੁੰਚਾਉਣ ਤਾਂ ਕਿ ਉਹਨਾਂ ਦੀ ਵੀ ਮਦਦ ਹੋ ਸਕੇ। ਪ੍ਰਸ਼ਾਸਨ ਵੱਲੋਂ ਮੈਂ ਇਹੀ, ਪ੍ਰਸ਼ਾਸਨ ਦਾ ਸਹਿਯੋਗ ਸਹਿਯੋਗ ਹੋ ਜਾਊਗਾ ਅਤੇ ਮੈਂ ਇਹੀ ਸਭ ਨੂੰ ਬੇਨਤੀ ਕਰਾਂਗੀ। ਅ, ਨਹੀਂ, ਇਹ ਬਹੁਤ ਵੱਡਾ ਇਨੀਸ਼ੀਏਟਿਵ ਹੈ, ਅੱਛਾ ਇਨੀਸ਼ੀਏਟਿਵ ਹੈ। ਇਸ ਤਰ੍ਹਾਂ ਬਾਕੀ ਲੋਕਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਹੈ ਅਤੇ ਲੋੜਵੰਦਾਂ ਤੱਕ ਚੀਜ਼ਾਂ ਪਹੁੰਚਾਉਣੀਆਂ ਚਾਹੀਦੀਆਂ ਜਿਨ੍ਹਾਂ ਲੋਕਾਂ ਨੂੰ ਅੱਜ ਲੋੜ ਹੈਗੀ ਹੈ, ਤੇ it's a good initiative.
ਅਹ ਜਿਸ ਤਰ੍ਹਾਂ ਕਿ ਐਮਐਲਏ ਸਾਹਿਬ ਨੇ ਤੇ ਤਹਿਸੀਲਦਾਰ ਸਾਹਿਬ ਨੇ ਆਲਰੇਡੀ ਦੱਸਿਆ ਹੈਗਾ ਕਿ ਅਸੀਂ ਜਿਹੜੇ ਫਲੱਡ ਪ੍ਰੋਨ ਏਰੀਆਜ਼ ਹੈਗੇ ਆ, ਉੱਥੇ ਅੱਜ ਅਸੀਂ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਦੀ ਇਨੀਸ਼ੀਏਟਿਵ ਲਿਆ ਹੈਗਾ। ਤੇ ਅਸੀਂ ਤਾਂ ਆਪਣੇ ਵੱਲੋਂ ਪ੍ਰਸ਼ਾਸਨ ਦੇ ਤੌਰ ਤੇ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਆ ਕਿ ਅੱਜ ਅਗਰ ਇਹ ਔਖੀ ਘੜੀ ਸਾਡੀ ਸਟੇਟ ਤੇ ਆਈ ਹੈ, ਤਾਂ ਅਸੀਂ ਆਪਣੀ ਡਿਊਟੀ ਦੇ ਨਾਤੇ ਵੀ ਤੇ ਇੱਕ ਹਿਊਮੈਨਿਟੀ ਦੇ ਵੀ ਨਾਤੇ ਵੀ ਹਮੇਸ਼ਾ ਹਾਜ਼ਰ ਹਾਂ ਹਰ ਤਰ੍ਹਾਂ ਦੇ ਕੰਮ ਦੇ ਲਈ। ਪਬਲਿਕ ਨੂੰ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ ਤੇ ਕੋਈ ਵੀ ਜਿਹੜੇ ਫਲੱਡ ਪ੍ਰੋਨ ਪੀਪਲ ਹੈਗੇ ਆ, ਉਹਨਾਂ ਨੂੰ ਜਿਸ ਤਰ੍ਹਾਂ ਦੀ ਵੀ ਹੈਲਪ ਦਿਨੇ ਰਾਤੀ ਕੋਈ ਵੀ ਚਾਹੀਦੀ ਹੋਵੇ, ਅਸੀਂ ਉੱਥੇ ਹਰ ਵੇਲੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਕੱਲ ਅ, ਅਸੀਂ ਮੋਗੇ ਦੇ ਵਿੱਚੋਂ ਰਾਸ਼ਨ ਇਕੱਤਰ ਕੀਤਾ ਸੀ। ਇਹ ਐਮ ਐਲ ਏ ਸਾਹਿਬ ਨੇ ਐਮ ਐਲ ਏ ਨਾਭਾ ਜੀ ਨਾਲ ਸੰਪਰਕ ਕੀਤਾ। ਇੱਥੇ ਪਤਾ ਲੱਗਾ ਕਿ ਰਾ- ਰਾਹਤ ਸਮੱਗਰੀ ਦੀ ਲੋੜ ਹੈ, ਕਿਉਂਕਿ ਇਸ ਸਮੇਂ ਜੋ ਕੁਦਰਤੀ ਆਫਤ ਚੱਲ ਰਹੀ ਹੈ, ਉਸ ਵਿੱਚ ਹਰ ਪੰਜਾਬੀ ਜਿੱਥੇ ਵੀ ਕੋਈ ਬੈਠਾ, ਉਹ ਆਪਦਾ ਬਣਦਾ ਯੋਗਦਾਨ ਪਾਉਣਾ ਚਾਹੁੰਦਾ। ਉਸੇ ਤਹਿਤ ਡਾਕਟਰ ਅਮਨਦੀਪ ਕੌਰ ਅਰੋੜਾ, ਹਲਕਾ ਵਿਧਾਇਕ ਮੋਗਾ, ਉਹਨਾਂ ਨੇ ਸਾਡੀ ਵਿਸ਼ੇਸ਼ ਤੌਰ ਤੇ ਡਿਊਟੀ ਲਾਈ ਹੈ। ਸੋ ਅਸੀਂ ਆਪਦਾ ਫਰਜ਼ ਅਦਾ ਕਰਨ ਆਏ ਹਾਂ।